ਰਾਤ ਦੀ ਨਾ ਕੁੜੀ ਨੇ ਰੋਟੀ ਵੀ ਨਹੀਂ ਖਾਧੀ ਤੇ ਐਨੀ ਚਿੰਤਾ ਕਰਦੀ ਪਈ ਏ। ਹੁਣ ਤੂੰ ਮੈਨੂੰ ਦੱਸ, ਤੇਰੀ ਘਰ ਵਾਲੀ ਨੇ ਇਹਦੇ ਨਾਲ ਚੰਗਾ ਕੀਤਾ ਹੈ? ਐਵੇਂ ਘਰ ਨਹੀਂ ਚੱਲਦੇ ਹੁੰਦੇ।
ਜੇ ਤੈਨੂੰ ਪਤਾ ਸੀ ਇਹ ਜੀ ਚਾਲਾਂ ਖੇਲਦੀ ਪਈ ਏ ਤੇ ਤੂੰ ਕਿਉਂ ਜਾਣ ਦਿੱਤਾ ਜਵਾਕ ਨੂੰ?
ਹੁਣ ਆਪਸ ਵਿੱਚ ਗੁੱਸੇ ਗਿਲੇ ਨਾ ਕੱਢੋ। ਹੁਣ ਨਾਨੀ, ਤੁਸੀਂ ਇਹ ਦੱਸੋ ਅੱਗੇ ਕਰੀਏ ਕੀ?
ਭਾਜੀ, ਕਰਨਾ ਕੀ ਹੈ? ਕਰਨਾ ਤਾਂ ਹੁਣ ਐਵੇਂ ਹੀ ਹੈ, ਆਪਾਂ ਸਾਰੇ ਜਣੇ ਭਾਬੀ ਦੇ ਪੇਕੇ ਚੱਲਦੇ ਆਂ। ਨਾਲੇ ਭਾਬੀ ਨੂੰ ਉੱਥੇ ਤੁਸੀਂ ਦਬਕਾ ਮਾਰਨਾ ਹੈ ਵੀ ਉਹ ਤੁਹਾਡੇ ਤੋਂ ਬਾਹਰ ਹੋ ਕੇ ਕਿਵੇਂ ਚੱਲਦੀ ਹੈ।
ਤੁਸੀਂ ਆਪਣੇ ਭਰਾ ਨਾਲ ਲੜ ਪਈ ਹੋ, ਕਸੂਰ ਉਹਦਾ ਹੈ ਤੇ ਉਹਦੇ ਨਾਲ ਹੀ ਗੱਲ ਕਰਨੀ ਆ।
ਜਿਹੜੇ ਹਿਸਾਬ ਨਾਲ ਜੈਸਮੀਨ ਦੀਦੀ 2 ਦਿਨ ਤੋਂ ਵੜੇ ਨਹੀਂ ਨਾ ਘਰੇ, ਉੱਥੋਂ ਤਾਂ ਇਹੀ ਪਤਾ ਲੱਗਦਾ ਵੀ ਉਹ ਸਾਨੂੰ ਜਵਾਕ ਹੁਣ ਵਾਪਸ ਦੇਣਾ ਹੀ ਨਹੀਂ ਚਾਹੁੰਦੇ।
ਇਹੀ ਗੱਲ ਤੇ ਉੱਥੇ ਕਰਨ ਜਾਣਾ ਹੈ ਵੀ ਉਹ ਸ਼ਰਾਬੀ ਜਿਹਾ ਭਰਾ ਨਾਲ 2 ਲੱਖ ਰੁਪਈਆ ਵੀ ਲੈ ਗਿਆ ਹੈ ਤੇ ਨਾਲੇ ਜਵਾਕ ਵੀ ਵਾਪਸ ਉੱਥੇ ਲੈ ਕੇ ਬਹਿ ਗਏ ਨੇ।
ਉਹ ਕੌਣ ਹੁੰਦੀ ਜਵਾਕ ਤੁਹਾਡੇ ਤੋਂ ਲੈ ਕੇ ਜਾਣ ਵਾਲੀ? ਜਦੋਂ ਮੈਂ ਆਪ ਦਾ ਜਵਾਕ ਤੁਹਾਡੇ ਨਾਲ ਲਿਖ ਹੀ ਦਿੱਤਾ ਤੇ ਉਹ ਮੇਰੇ ਤੋਂ ਬਾਹਰ ਕਿੱਥੋਂ ਜਾ ਸਕਦੀ ਹੈ?
ਉਹ ਤਾਂ ਸਕੀਮ ਲਾ ਕੇ ਨਾ ਇੱਥੋਂ ਬੱਚਾ ਆਪਣੇ ਪੇਕੇ ਲੈ ਗਈ ਏ। ਹੁਣ ਆਪਾਂ ਉੱਥੋਂ ਬੱਚਾ ਕਿੱਦਾਂ ਲੈ ਕੇ ਆਣਾ ਹੈ, ਇਹ ਸੋਚੋ।
ਤੁਸੀਂ ਮੀਆਂ ਬੀਬੀ ਨੇ ਫਿਕਰ ਨਾ ਕਰੋ, ਜਸਮੀਨ ਮੇਰੀ ਗੱਲ ਨਹੀਂ ਮੋੜਦੀ, ਮੈਂ ਜਾ ਕੇ ਉਹਨਾਂ ਨਾਲ ਗੱਲ ਕਰਦੀ ਆ।
ਹੁਣ ਉਹ ਪਹਿਲੇ ਵਰਗੀ ਨਹੀਂ ਰਹੀ, ਹੁਣ ਉਹ ਤੋੜ ਤੋੜ ਕੇ ਜਵਾਬ ਦਿੰਦੀ ਏ। ਹੁਣ ਸਾਨੂੰ ਨਹੀਂ ਕੁਝ ਸਮਝਿਆ ਤੇ ਤੁਹਾਨੂੰ ਕੀ ਸਮਝੇਗੀ?
ਟਾਈਮ ਸਿਰ ਚੱਲੋ ਉੱਧਰ ਤੇ ਮਾਵਾਂ ਧੀਆਂ ਕੀ ਚਾਹੁੰਦੀਆਂ ਨੇ ਤਾਂ ਹੀ ਪਤਾ ਲੱਗੂ।
ਨਾਨੀ ਜੀ, ਮੇਰੀ ਸੁਣੋ ਗੱਲ, ਅਸੀਂ ਤਾਂ ਦੋਨਾਂ ਨੇ ਉੱਧਰ ਜਾਣਾ ਨਹੀਂ, ਕੀ ਪਤਾ ਅਗਲੇ ਅੰਦਰ ਵਾੜਨ ਕਿ ਨਾ ਵਾੜਨ। ਤੁਸੀਂ ਐਂ ਕਰੋ, ਤੁਸੀਂ ਤਿੰਨੋਂ ਜਣੇ ਚੱਲ ਜਾਓ ਤੇ ਸਾਨੂੰ ਸਾਡਾ ਬੱਚਾ ਲਿਆ ਕੇ ਦਿਓ।
ਜੀ ਨਹੀਂ ਨਹੀਂ, ਤੁਸੀਂ ਜਾਓ ਚਾਹੇ ਨਾ ਜਾਓ, ਪਰ ਮੈਂ ਤਾਂ ਜ਼ਰੂਰ ਜਾਊਂਗੀ। ਘੱਟੋ ਘੱਟ ਹੋਰ ਨਾ ਸਹੀ, ਲੱਡੂ ਨੂੰ ਤਾਂ ਦੇਖ ਲਊਂਗੀ ਨਾ, ਉਹਨੂੰ ਦੇਖੇ ਬਿਨਾਂ ਮੈਨੂੰ ਚੈਨ ਨਹੀਂ ਪੈਂਦੀ ਪਈ।
ਤੁਸੀਂ ਕਿਉਂ ਨਹੀਂ ਜਾਣਾ? ਤੁਸੀਂ ਤਾਂ ਮਾਂ ਪਿਓ, ਤੁਹਾਡਾ ਹੱਕ ਪਹਿਲਾਂ ਬਣਦਾ ਹੈ।
ਕੋਈ ਨਹੀਂ ਨਾਨੀ ਜੀ, ਮੈਂ ਤਾਂ ਨਾਲ ਜਾਊਂਗੀ, ਭਾਵੇਂ ਮੈਨੂੰ ਉੱਥੇ ਸਾਰਿਆਂ ਦੇ ਵਿੱਚ ਜਲੀਲ ਹੋਣਾ ਪਵੇ, ਪਰ ਮੈਂ ਜਿੱਦਾਂ ਕਿੱਦਾਂ ਕਰਕੇ ਮੁੰਡਾ ਲੈ ਕੇ ਆਣਾ ਤੇ ਆਪਣੇ ਤੋਂ ਉਹਨੂੰ ਦੂਰ ਨਹੀਂ ਕਰ ਸਕਦੀ।
ਆਸ਼ੀਸ਼, ਆ ਵੇਖ ਲੈ, ਆ ਹੁੰਦੀ ਮਾਂ ਦੀ ਮਮਤਾ। ਜਿਹਨੇ ਜੰਮਿਆ ਉਹਨੂੰ ਤਾਂ ਕੋਈ ਫਿਕਰ ਨਹੀਂ, ਜਿਹਨੇ ਜੰਮਿਆ ਨਹੀਂ ਉਹਨੂੰ ਦੇਖ ਲੈ ਕਿੰਨੀ ਚਿੰਤਾ ਹੈ।
ਤੁਸੀਂ ਫਿਕਰ ਨਾ ਕਰੋ ਦੋਨੋਂ ਮੀਆਂ ਬੀਬੀ, ਜੇ ਮੈਂ ਜਵਾਕ ਤੁਹਾਡੇ ਖਾਤੇ ਲਿਖਤਾ ਨਾ ਤੇ ਤੁਹਾਡੇ ਖਾਤੇ ਹੀ ਆਊਗਾ।
ਤਾਂ ਹੀ ਕਹਿੰਨੀ ਆ, ਉੱਠੋ ਤੇ ਚੱਲੋ, ਇੱਥੇ ਬੈਠੇ ਸਲਾਹਾਂ ਨਾ ਕਰੀ ਜਾਓ, ਗੱਲ ਉੱਥੇ ਜਾ ਕੇ ਬਣੂਗੀ।
ਜਾਂ ਤੂੰ ਜਾ ਕੇ ਦੁਕਾਨ ਵੇਖ ਤੇ ਮੈਂ ਉਹਨਾਂ ਨਾਲ ਜਾ ਕੇ ਗੱਲ ਕਰਦਾ, ਤੇ ਮੇਰਾ ਤੇਰੇ ਨਾਲ ਵਾਅਦਾ ਹੈ ਕਿ ਤੇਰੇ ਘਰ ਵਾਪਸੀ ਆਏ ਤਾਂ ਜਵਾਕ ਇੱਥੇ ਹੋਊਗਾ।
ਚਲੋ ਠੀਕ ਹੈ, ਮੈਂ ਜਾਣਾ।
ਭਾਜੀ, ਪਲੀਜ਼ ਮੈਨੂੰ ਵੀ ਨਾਲ ਲੈ ਜਿਓ, ਮੈਂ ਤਾਂ ਨਾਲ ਜਾਣਾ ਹੀ ਜਾਣਾ ਆ। ਹੁਣ ਤੁਸੀਂ ਮੈਨੂੰ ਨਾ ਕਿਹੋ ਵੀ ਰਾਧਿਕਾ ਤੂੰ ਵੀ ਘਰੇ ਰਹਿ ਲੈ, ਮੇਰਾ ਨਾ ਦਿਲ ਨਹੀਂ ਲੱਗਦਾ ਪਿਆ ਲੱਡੂ ਨੂੰ ਦੇਖੇ ਬਿਨਾਂ।
ਸ਼ੀਸ਼ਾ ਪਰ ਰਾਤ ਨੂੰ ਨਾਲ ਲੈ ਚੱਲਨੀ ਆ, ਪਿਓ ਦਾ ਸਬਰ ਕਰ ਲੈਂਦੇ, ਮਾਵਾਂ ਸਬਰ ਨਹੀਂ ਕਰਦੀਆਂ।
ਚਲੋ ਮੰਮੀ, ਫਿਰ ਚੱਲਦੇ ਆ, ਗੱਲ ਕਰਦੇ ਆ ਉਧਰ ਜਾ ਕੇ ਉਹਨਾਂ ਨਾਲ, ਤੇ ਨਾਲੇ ਮੇਰੀ ਡਾਂਗ ਫੜਿਓ, ਡਾਂਗ ਕਿੱਥੇ ਪਈ ਹੈ?
ਬਹਿ ਜਾ ਟਿਕ ਕੇ, ਤੂੰ ਵੀ ਤੱਤਾ ਹੀ ਚੱਲਦਾ ਹੈ। ਆਪਾਂ ਗੱਲ ਕਰਨ ਚੱਲੇ ਆ, ਬਸ ਗੱਲ ਹੀ ਕਰਕੇ ਆ ਜਾਣਾ ਹੈ।
ਗੱਲ ਤਾਂ ਇਹਦੀ ਸਹੀ ਏ, ਜਿਹੜੀਆਂ ਗੱਲਾਂ ਨਾਲ ਸਹੀ ਨਹੀਂ ਹੋਈਆਂ, ਡਾਂਗਾਂ ਨਾਲ ਸਹੀ ਹੋਣਗੀਆਂ।
ਬਹਿ ਜਾ ਮੰਮੀ ਟਿਕ ਕੇ, ਤੂੰ ਵੀ ਇਹਨੂੰ ਸ਼ੈਵਾਂ ਦਿੰਦੀ ਰਹਿਨੀ ਏ। ਚੱਲ ਹੁਣ।
ਜਾ ਭਰਾ, ਜਾ ਕੇ ਆਪਣੀ ਦਵਾਈ ਦਵਾਈ ਕਰਵਾ। ਕਿੰਨੀ ਸੱਟ ਲਵਾ ਲਈ ਆ ਮੂੰਹ ਤੇ। ਕਿੰਨੀ ਵਾਰ ਤੈਨੂੰ ਸਮਝਾਇਆ, ਘੱਟ ਪੀਆ ਕਰ।
ਮੈਂ ਨਹੀਂ ਕਿਤੇ ਜਾਣਾ ਭੈਣ, ਤੇਰੇ ਸਹੁਰਿਆਂ ਨੇ ਆਣਾ, ਮੈਂ ਹੀ ਵਿੱਚ ਬਹਿ ਕੇ ਗੱਲ ਕਰਨੀ ਆ।
ਜਿਹੜੇ ਹਿਸਾਬ ਨਾਲ ਮੈਂ ਰਾਧਿਕਾ ਨਾਲ ਗੱਲ ਕੀਤੀ ਹੈ ਨਾ, ਉਹਨੇ ਤੇ ਸਿੱਧਾ ਆ ਕੇ ਮੇਰੇ ਪੈਰ ਹੀ ਪੈਣਾ ਵੈ। ਨਾਲੇ ਮੇਰੀ ਗੱਲ ਸੁਣ, ਤੂੰ ਕੀ ਕਰਨਾ ਵਿੱਚ ਬਹਿ ਕੇ?
ਆਹੋ, ਆਪਣੇ ਪੈਰ ਹੀ ਫੜਾਈ, ਨਾਲੇ ਜਵਾਕ ਨਾ ਫੜਾ ਦੀ, ਨਾਲੇ ਜੀਜੇ ਨੇ ਵੀ ਤਾਂ ਨਾਲ ਹੀ ਆਣਾ ਉਹਨਾਂ ਦੇ, ਐਵੇਂ ਤੇਰੇ ਨਾਲ ਔਖਾ ਭਾਰਾ ਨਾ ਹੋਵੇ।
ਤੂੰ ਟੈਨਸ਼ਨ ਨਾ ਲੈ, ਜੇ ਜਵਾਕ ਉਹਨੂੰ ਦੇਣਾ ਹੁੰਦਾ ਨਾ, ਤੈਨੂੰ ਮੈਂ ਇੱਥੇ ਬੁਲਾਉਂਦੀ ਨਾ। ਤੂੰ ਨਾਲੇ ਆਇਆ ਜੀਜੇ ਵਾਲਾ, ਤੈਨੂੰ ਉਹਨੇ ਆ ਕੇ ਉੱਡ ਕੇ ਹੀ ਪੈਣਾ।
ਉਹ ਜੀਜਾ ਨਹੀਂ ਮੈਨੂੰ ਉੱਡ ਕੇ ਪੈਂਦਾ, ਨਾਲੇ ਸਵੇਰੇ ਮੈਨੂੰ ਫੋਨ ਆਇਆ, ਕਹਿੰਦਾ ਘਰੇ ਹੀ ਆ, ਮੈਂ ਤੇਰੇ ਨਾਲ ਕੋਈ ਗੱਲ ਕਰਨੀ।
ਤੂੰ ਉਹਦਾ ਫੋਨ ਚੱਕਿਆ ਹੀ ਕਿਉਂ? ਤੂੰ ਚੱਕ ਕੇ ਸਿਆਪਾ ਪਾ ਦਿੱਤਾ। ਅਸੀਂ ਤਾਂ ਕੱਲ ਦਾ ਉਹਨਾਂ ਦਾ ਫੋਨ ਕੱਟੀ ਜਾਂਦੇ ਆ ਕਿ ਤੂੰ ਇੱਥੇ ਹੀ ਬੁਲਾ ਲਿੱਤਾ ਉਹਨਾਂ ਨੂੰ।
ਮੈਂ ਫੋਨ ਕਿਉਂ ਚੱਕਾ? ਨਾਲੇ ਜਵਾਕ ਜਦੋਂ ਝੋਲੀ ਪਾਣਾ ਸੀਗਾ, ਉਦੋਂ ਜੀਜਾ ਕਹਿੰਦੇ ਸਾਡੇ ਘਰ ਦਾ ਮਸਲਾ, ਹੁਣ ਮੈਂ ਉਹਨਾਂ ਨੂੰ ਕਹੂੰਗਾ ਇਹ ਸਾਡੇ ਘਰ ਦਾ ਮਸਲਾ।
ਚੱਲ ਫਿਰ ਵੀ ਅਸ਼ੀਸ਼ ਨਾ ਇੱਥੋਂ ਦਾ ਜਵਾਈ ਭਾਈ ਆ, ਆਪਾਂ ਉਹਨੂੰ ਕੁਝ ਨਹੀਂ ਕਹਿ ਸਕਦੇ। ਬਾਕੀਆਂ ਦੀ ਮਰੇਲ ਜ਼ਰੂਰ ਬਣਾਉਂਗੀ।
ਕੋਈ ਨਾ ਮੰਮੀ, ਇਸ ਵਾਰ ਮੈਂ ਵੀ ਤੁਹਾਡੇ ਨਾਲ ਹੀ ਆ। ਤਸੱਲੀ ਤੇ ਇਹਨਾਂ ਦੀ ਇਸ ਵਾਰ ਚੰਗੀ ਕਰਾਵਾਂਗੇ।
ਆ ਜਾ ਜੈਸਮੀਨ, ਤੇਰੇ ਸਹੁਰੇ ਵਾਲੇ ਆਏ ਬੈਠੇ ਨੇ।
ਆਏ ਨੇ ਤੇ ਆਏ ਬੈਠਣ, ਮੈਂ ਇਹਨਾਂ ਤੋਂ ਕੀ ਲੈਣਾ ਹੈ? ਹਾਂਜੀ, ਤੁਸੀਂ ਸਾਰੇ ਇੱਥੇ?
ਇਹੀ ਗੱਲ ਤੇ ਮੈਂ ਤੈਨੂੰ ਪੁੱਛਣੀ ਏ। 2 ਘੰਟੇ ਦਾ ਕਹਿ ਕੇ ਆਈ ਏ, 2 ਦਿਨ ਹੋ ਗਏ ਇੱਥੇ ਬੈਠੀ ਏ, ਤੇ ਨਾਲੇ ਫੋਨ ਵੀ ਨੀ ਚੱਕਦੀ ਵੀ ਕੱਲ ਦੇ। ਤੂੰ ਬਹਿ ਟਿਕ ਕੇ, ਸਾਡੇ ਮੀਆਂ ਬੀਬੀ ਦਾ ਮਾਮਲਾ ਹੈ। ਅੱਗੇ ਖਿਲਰਿਆ ਪਿਆ ਹੋਰ ਖਿਲਾਰ ਦੂੰਗਾ।
ਆ ਦੇਖ ਲਓ, ਸਾਰੇ ਵੀ ਥੱਪੜ ਮਾਰਿਆ, ਚੰਗੀ ਗੱਲ ਹੈ ਇਹਨਾਂ ਦੀ?
ਨਾ ਪੁੱਤ, ਹੱਥ ਚੱਕਣ ਵਾਲੀ ਕਿਹੜੀ ਗੱਲ ਆ? ਜੇ ਮਾਂ ਘਰੇ 2 ਦਿਨ ਰਹਿ ਵੀ ਪਈ ਤੇ ਕਿਹੜੀ ਵੱਡੀ ਗੱਲ ਆ ਗਈ?
ਭੈਣ ਜੀ, ਹੌਲੇ ਬੋਲੋ, ਇਸ ਘਰ ਦਾ ਨਾ ਜਵਾਈ ਹੈ। ਨਾਲੇ ਉਹਨੂੰ ਪੁੱਛੋ ਜਰਾ ਵੀ ਘਰ ਇੱਥੇ ਆਵੇ ਖੁਸ਼ੀ ਨਾਲ ਲੱਖ ਵਾਰ, ਪਰ ਘਰ ਸਾਡੇ ਨਾਲ ਝੂਠ ਬੋਲ ਕੇ ਆਈ ਏ, ਉੱਤੋਂ ਸਾਡੇ ਫੋਨ ਵੀ ਬੰਦ ਕਰਕੇ ਬੈਠੀ ਹੋਈ ਏ, ਚੱਕਦੀ ਨਹੀਂ ਪਈ।
ਜੀ ਤੁਸੀਂ ਨਾ ਸਾਰੇ ਜਾਣੇ ਗੱਲ ਕਰ ਲਓ ਜਿਹੜੀ ਕਰਦੇ ਪਏ ਹੋ, ਪਰ ਜੈਸਮੀਨ ਦੀਦੀ, ਮੈਨੂੰ ਨਾ ਇੱਕ ਵਾਰ ਲੱਡੂ ਦਾ ਦੱਸ ਦਿਓ, ਉੱਪਰ ਹੈ ਤੇ ਮੈਂ ਜਾ ਆਵਾਂ, ਦੇਖਣਾ ਸੀ ਉਹਨੂੰ।
ਕੋਈ ਗੱਲ ਨਹੀਂ, ਲੱਡੂ ਨੂੰ ਵੀ ਤੁਸੀਂ ਦੇਖ ਲਓ, ਪਹਿਲਾਂ ਇੱਥੇ ਬੈਠ ਕੇ ਮੇਰੀ ਗੱਲ ਸੁਣੋ। ਇੱਕ ਤਾਂ ਮੇਰੀ ਭੈਣ ਨੇ ਤੁਹਾਡੇ ਝੋਲੀ ਦੇ ਵਿੱਚ ਜਵਾਕ ਪਾਇਆ, ਉੱਤੋਂ ਤੁਸੀਂ ਉਹਨੂੰ ਧੱਕਾ ਮਾਰਦੇ ਪਏ ਹੋ।
ਜੈਸਮੀਨ ਦੀਦੀ, ਜੇ ਤੁਹਾਨੂੰ ਇਸ ਗੱਲ ਦਾ ਹੀ ਗੁੱਸਾ ਸੀ ਤੇ ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਤੁਹਾਡੇ ਪੈਰਾਂ 'ਚ ਡਿੱਗ ਕੇ ਮਾਫੀ ਮੰਗ ਲੈਂਦੀ, ਪਰ ਲੱਡੂ ਨੂੰ ਦੂਰ ਕਰਕੇ ਮੇਰੇ ਤੋਂ ਤੁਹਾਨੂੰ ਕੀ ਮਿਲੂਗਾ?
ਜਸਮੀਨ, 10 ਸਾਲ ਹੋ ਗਏ ਨੇ ਤੇਰੇ ਵਿਆਹ ਨੂੰ, ਨਿੱਕੀਆਂ ਨਿੱਕੀਆਂ ਗੱਲਾਂ ਦੇ ਰੁੱਸ ਕੇ ਰਹਿਣਾ ਚੰਗੀ ਗੱਲ ਨਹੀਂ।
ਤੁਸੀਂ ਨਾ ਸਿਆਣੇ ਬਿਆਣੇ ਹੋ, ਤੁਸੀਂ ਆਪ ਦੱਸੋ, ਮੇਰੀ ਧੀ ਨਾਲ ਧੱਕਾ ਹੋਊਗਾ ਤੇ ਉਹ ਕਿੱਥੇ ਜਾਊਗੀ? ਪੇਕੀ ਆਊਗੀ ਨਾ।
ਬੇਟਾ, ਨਿੱਕੀਆਂ ਮੋਟੀਆਂ ਗੱਲਾਂ ਦੇ ਨਾ ਧੀਆਂ ਨੂੰ ਭੜਕਾਉਣਾ ਚੰਗਾ ਨਹੀਂ।
ਜੇ ਰਾਧਿਕਾ ਕੋਲੋਂ ਧੱਕਾ ਲੱਗ ਗਿਆ ਨਾ ਤੇ ਤੂੰ ਮਾਫੀ ਮੰਗ ਲੈਂਦੀ ਹੈ ਤੇ ਲੜਾਈ ਖਤਮ ਕਰੋ।
ਉਸ ਦਿਨ ਦੀਦੀ ਜੋ ਵੀ ਹੋਇਆ ਨਾ, ਮੈਨੂੰ ਆਪ ਹੀ ਨਹੀਂ ਸਮਝ ਆਈ ਵੀ ਤੁਹਾਨੂੰ ਧੱਕਾ ਕਿੱਦਾਂ ਵੱਜ ਗਿਆ। ਸਗੋਂ ਮੈਂ ਤਾਂ ਤੁਹਾਡਾ ਸਾਰੀ ਜ਼ਿੰਦਗੀ ਅਹਿਸਾਨ ਹੀ ਨਹੀਂ ਭੁੱਲ ਸਕਦੀ। ਦੀਦੀ, ਹੋ ਸਕੇ ਤਾਂ ਮੈਨੂੰ ਮਾਫ ਕਰ ਦਿਓ।
ਜੈਸਮੀਨ, ਜੇ ਤੂੰ ਆਪਣੇ ਦਿਲ ਦੇ ਵਿੱਚ ਕੋਈ ਸਜ਼ਾ ਦੇਣੀ ਵਾ ਤੇ ਇਹਨੂੰ ਸੋਚਿਆ ਹੈ ਨਾ, ਤਾਂ ਤੂੰ ਦੇ ਸਕਦੀ ਏ, ਪਰ ਇਹਦੇ ਕੋਲੋਂ ਨਾ ਬੱਚਾ ਨਾ ਦੂਰ ਕਰ। ਦੇਖ ਵਿਚਾਰੀ ਦੀ ਹਾਲਤ ਕੀ ਹੋਈ ਪਈ ਏ।
ਰਾਧਿਕਾ, ਇਹ ਗੱਲਾਂ ਨਾ ਧੱਕਾ ਮਾਰਨ ਤੋਂ ਪਹਿਲੇ ਸੋਚਣੀਆਂ ਸੀ। ਮੈਂ ਤਾਂ ਤੈਨੂੰ ਮਾਂ ਬਣਨ ਦਾ ਸੁੱਖ ਦਿੱਤਾ, ਤੂੰ ਮੈਨੂੰ ਹੀ ਅੱਖਾਂ ਵਿਖਾਉਣ ਲੱਗ ਪਈ। ਨਾਲੇ ਲੱਡੂ ਨਾ ਮੇਰਾ ਪੁੱਤਰ ਹੈ, ਇਹ ਹੱਕ ਮੈਨੂੰ ਹੈ ਕਿ ਉਹ ਕਿਹਦੇ ਕੋਲ ਰਹੇਗਾ, ਕਿਹਦੇ ਕੋਲ ਨਹੀਂ।
ਇਹ ਜਿਹੜੀ ਤੂੰ ਆਕੜੇ ਗੱਲਾਂ ਕਰਦੀ ਹੈ ਨਾ, ਇਹ ਤੈਨੂੰ ਬਹੁਤ ਮਹਿੰਗੀਆਂ ਪੈ ਜਾਣੀਆਂ। ਤੇ ਇਹ ਨਾ ਸੋਚੀ ਤੂੰ ਪੇਕੇ ਬੈਠੀ ਹੈ, ਮੈਂ ਲਿਹਾਜ਼ ਇੱਥੇ ਵੀ ਨਹੀਂ ਕਰਨਾ।
ਤੁਸੀਂ ਤਾਂ ਨਾ ਹੀ ਬੋਲੋ ਨਾ ਤਾਂ ਚੰਗੀ ਗੱਲ ਹੈ। ਤੁਹਾਡੀਆਂ ਅੱਖਾਂ ਤੇ ਭਰਾ ਭਰਜਾਈ ਦੇ ਮੂੰਹ ਦੀ ਪੱਟੀ ਬੰਨੀ ਹੋਈ ਹੈ। ਤੁਸੀਂ ਇੱਕ ਵਾਰ ਵੀ ਮੈਨੂੰ ਪੁੱਛਿਆ, ਤੈਨੂੰ ਇਹਨੇ ਧੱਕਾ ਮਾਰਿਆ, ਸੱਟ ਕਿੱਥੇ ਲੱਗੀ, ਕਿੱਥੇ ਨਹੀਂ?
ਜੈਸਮੀਨ, ਤੂੰ ਹੁਣ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਨਾ ਮੁੱਦਾ ਨਾ ਘੁਮਾ। ਅਸੀਂ ਤੈਨੂੰ ਇਹ ਪੁੱਛਣ ਆਏ ਆਂ ਵੀ ਤੂੰ ਰਾਧਿਕਾ ਨੂੰ ਮੁੰਡਾ ਕਿਉਂ ਨਹੀਂ ਦੇਣਾ?
ਚਲੋ ਵਧੀਆ ਗੱਲ ਹੈ ਨਾਨੀ ਜੀ, ਤੁਸੀਂ ਵੀ ਅੱਜ ਆਏ ਹੋਏ ਹੋ। ਉਸ ਦਿਨ ਤੁਸੀਂ ਮੇਰੇ ਅੱਗੇ ਹੱਥ ਜੋੜੇ ਸੀ ਤਾਂ ਮੈਂ ਜਵਾਕ ਦੀ ਝੋਲੀ ਪਾ ਦਿੱਤਾ ਸੀ, ਪਰ ਪਤਾ ਨਹੀਂ ਕਿਉਂ ਮੇਰਾ ਮਨ ਨਹੀਂ ਮੰਨਦਾ ਪਿਆ।
ਦੇਖ, ਤੇਰੇ ਨਾਲ ਸਾਰੇ ਪਿਆਰ ਨਾਲ ਗੱਲ ਕਰਦੇ ਪਏ ਤੇ ਪਿਆਰ ਨਾਲ ਜਵਾਬ ਦੇ, ਨਹੀਂ ਤੇ ਮੈਨੂੰ ਤੈਨੂੰ ਇੱਥੇ ਸਿੱਧਾ ਕਰਨਾ ਪੈਣਾ।
ਧਿਆਨ ਨਾਲ ਪੁੱਤ, ਉਹ ਆਪਣੇ ਪੇਕੇ ਬੈਠੀ ਆ। ਬਥੇਰਾ ਧੱਕਾ ਕਰ ਲਿਆ ਤੁਸੀਂ ਪਹਿਲਾਂ ਮਾਂ ਪੁੱਤ ਨੇ, ਹੁਣ ਨਹੀਂ ਕਰ ਸਕਦੇ, ਅਸੀਂ ਨਹੀਂ ਬਰਦਾਸ਼ਤ ਕਰਨਾ।
ਪੁੱਤ, ਇਹਦੇ ਵਿੱਚ ਧੱਕੇ ਵਾਲੀ ਕਿਹੜੀ ਗੱਲ ਏ? ਆਦਮੀ ਦਾ ਆਪਣੀ ਜਨਾਨੀ ਉੱਪਰ ਰੋਬ ਤਾਂ ਹੁੰਦਾ ਹੀ ਏ।
ਨਾਨੀ ਜੀ, ਰੋਅਬ ਪਾਉਂਦਾ ਬੰਦਾ ਕੱਲਾ ਜਨਾਨੀ ਦੇ ਚੰਗਾ ਲੱਗਦਾ ਆ? ਚਾਰ ਬੰਦਿਆਂ 'ਚ ਬੈਠ ਕੇ ਬੇਇੱਜ਼ਤੀ ਕਹਿੰਦੇ ਇਹਨੂੰ। ਨਾਲੇ ਮੈਂ ਆਪਣੇ ਭੈਣ ਦੀ ਬੇਇੱਜ਼ਤੀ ਨਹੀਂ ਹੋਣ ਦੇਣਾ ਚਾਹੁੰਦਾ।
ਚੱਲ ਪੁੱਤ, ਕੋਈ ਗੱਲ ਨਹੀਂ, ਚੁੱਪ ਰਹਿ। ਆਸ਼ੀਸ਼, ਤੂੰ ਵੀ ਚੁੱਪ ਰਹਿ। ਭੈਣ ਜੀ, ਮੇਰੀ ਗੱਲ ਸੁਣੋ, ਜਦੋਂ ਕਾਨੂੰਨੀ ਤੌਰ ਤੇ ਬੱਚਾ ਰਾਧਿਕਾ ਨੂੰ ਆਪਾਂ ਦੇਤਾ ਹੈ ਤੇ ਹੁਣ ਤੁਸੀਂ ਘਰ ਕਿੱਦਾਂ ਰੱਖ ਸਕਦੇ ਹੋ?
ਭੈਣ ਜੀ, ਅਸੀਂ ਕੋਈ ਕਾਨੂੰਨ ਕਨਾਨ ਨਹੀਂ ਮੰਨਦੇ। ਨਾਲੇ ਇਹ ਕਿਹੜਾ ਕਾਨੂੰਨ ਆ, ਇੱਕ ਮਾਂ ਤੋਂ ਉਹਦਾ ਬੱਚਾ ਦੂਰ ਕਰ ਦੋ।
ਦੀਦੀ, ਜਿਹੜੇ ਵੀ ਗਿਲੇ ਸ਼ਿਕਵੇ ਹੈ ਨਾ, ਸਾਰਿਆਂ ਦੀ ਮੈਂ ਮਾਫੀ ਮੰਗ ਲੈਣੀ ਤੁਹਾਡੇ ਕੋਲੋਂ। ਤੁਸੀਂ ਇਹੀ ਚਾਹੁੰਦੇ ਸੀ ਨਾ ਕਿ ਮੈਂ ਲੱਡੂ ਨੂੰ ਕਿਤੇ ਬਾਹਰ ਨਾ ਲੈ ਕੇ ਜਾਵਾਂ। ਤੁਸੀਂ ਜਿੱਥੇ ਲੈ ਕੇ ਜਾਣਾ ਨਾ ਲੈ ਜਿਓ, ਪਰ ਮੇਰੇ ਤੋਂ ਲੱਡੂ ਨੂੰ ਦੂਰ ਨਾ ਕਰੋ।
ਬਸ ਕਰ ਰਾਧਿਕਾ, ਇਹ ਮਗਰਮੱਛ ਦੇ ਆਂਸੂ ਨਾ ਬਹਾ। ਉਹਨੇ ਨਾ ਜਵਾਕ ਆਪਣਾ ਮਜਬੂਰੀ ਨੂੰ ਝੋਲੀ ਪਾਇਆ ਸੀ, ਪਰ ਹੁਣ ਉਹਨੂੰ ਕੋਈ ਮਜਬੂਰੀ ਨਹੀਂ ਹੈਗੀ, ਹੁਣ ਨਹੀਂ ਦੇਣਾ ਉਹਨੂੰ ਜਵਾਕ।
ਰਾਧਿਕਾ, ਉੱਠ ਖੜੀ ਹੋ, ਤੂੰ ਕਿਹਦੇ ਪੈਰੀ ਪੈ ਰਹੀ ਹੈ? ਕਾਨੂੰਨੀ ਤੌਰ ਤੇ ਮਾਪਿਓ ਤੁਸੀਂ ਹੋ ਤੇ ਮੈਂ ਤੁਹਾਨੂੰ ਜਵਾਕ ਲੈ ਕੇ ਦਊਂਗਾ ਇਹਨਾਂ ਤੋਂ।
ਕਾਗਜ਼ਾਂ ਦੇ ਨਾਮ ਬਦਲਣਾ ਨਾ ਮਾਂ ਪਿਓ ਦਾ ਤੇ ਬੱਚਾ ਉਹਨਾਂ ਦਾ ਨਹੀਂ ਹੋ ਜਾਂਦਾ। ਨਾਲੇ ਆਪੇ ਇਹ ਕਹਿੰਦੀ ਸੀ ਮੇਰੇ ਤੋਂ ਜਵਾਕ ਸਾਂਭਿਆ ਨਹੀਂ ਜਾਂਦਾ, ਬਸ ਫਿਰ।
ਬਸ ਕਰੋ ਭਾਈ, ਇੱਕ ਵਾਰ ਮੇਰੀ ਭੈਣ ਨੇ ਕਹਿਤਾ ਵੀ ਅਸੀਂ ਜਵਾਕ ਨਹੀਂ ਦੇਣਾ, ਕੋਈ ਜ਼ੋਰ ਜ਼ਬਰਦਸਤੀ ਥੋੜੀ ਐ ਇਹ 'ਚ।
ਮੰਮੀ, ਇਹਨੂੰ ਨਾ 2 ਮਿੰਟ ਲਈ ਬਾਹਰ ਭੇਜ, ਪਹਿਲੇ ਮੈਨੂੰ ਸਿੱਧਾ ਕਰਾਂ, ਫਿਰ ਇਹਦੀ ਭੈਣ ਨੇ ਸਿੱਧੀ ਹੋਣਾ।
ਚੁੱਪ ਕਰ ਵੇ। ਜੈਸਮੀਨ, ਸਾਡੇ ਸਾਰੇ ਆਇਆਂ ਦਾ ਤੂੰ ਮਾਣ ਤਾਂ ਰੱਖ ਲੈ, ਤੂੰ ਤਾਂ ਸਾਫ਼ ਹੀ ਮੁੱਕਰੀ ਜਾਨੀ ਏ।
ਤੁਹਾਡੇ ਸਾਰਿਆਂ ਦਾ ਮਾਨ ਰੱਖ ਕੇ ਨਾ ਤਾਂ ਹੀ ਮੇਰੇ ਝੋਲੀ ਜਵਾਕ ਪਾਇਆ ਸੀ। ਮੈਨੂੰ ਥੋੜੀ ਪਤਾ ਸੀ ਜਿਨ੍ਹਾਂ ਨੂੰ ਮੈਂ ਮਾਂ-ਬਾਪ ਬਣਨ ਦਾ ਸੁੱਖ ਦੇਣੀ ਪਈ, ਉਹੀ ਮੈਨੂੰ ਕੱਲ ਨੂੰ ਦੁੱਖ ਦੇਣਗੇ।
ਐਡੀ ਵੱਡੀ ਗੱਲ ਨਹੀਂ ਜਿਹੜੀ ਤੂੰ ਬਣਾ ਕੇ ਬੈਠੀ ਏ। ਜਵਾਕ ਸਾਂਝਾ ਹੈ ਤੇ ਦੋਨਾਂ ਦਾ ਹੱਕ ਏ।
ਨਾਨੀ ਜੀ, ਜਦੋਂ ਮੈਂ ਰਹਿੰਦੀ ਸੀ ਸਹੁਰੇ, ਉਦੋਂ ਜਵਾਕ ਸਾਂਝਾ ਸੀਗਾ। ਹੁਣ ਮੈਂ ਰਹਿੰਦੀ ਪਈ ਪੇਕੇ ਤੇ ਹੁਣ ਜਵਾਕ ਤੇ ਹੱਕ ਮੇਰਾ ਹੈ।
ਅੱਛਾ, ਹੁਣ ਫਿਰ ਤੂੰ ਮਨ ਬਣਾਈ ਬੈਠੀ ਏ ਵੀ ਨਾ ਤੂੰ ਇਹਨਾਂ ਨੂੰ ਜਵਾਕ ਦੇਣਾ ਹੈ ਤੇ ਨਾ ਤੂੰ ਸਹੁਰੇ ਜਾਣਾ।
ਭੈਣ ਜੀ, ਚਾਰ ਵਾਰੀ ਕਹਿ ਦਿੱਤਾ ਕਿ ਅਸੀਂ ਜਵਾਕ ਨਹੀਂ ਦੇਣਾ, ਤੇ ਜੇ ਤੁਸੀਂ ਕਹਿੰਦੇ ਹੋ ਕਿ ਲਿਖ ਕੇ, ਤੇ ਲਿਖ ਕੇ ਵੀ ਦੇ ਦਿੰਨੇ ਅਸੀਂ।
ਚਲੋ ਮੰਮੀ ਚਲੀਏ, ਮੈਂ ਵੀ ਵੇਖਦਾ ਕਿੰਨਾ ਚਿਰ ਆਪਦੇ ਪੇਕੇ ਰਹਿੰਦੀ ਐ ਇਹ।
ਅਸੀਂ ਤਾਂ ਭੇਜਣ ਨੂੰ ਤਿਆਰ ਆ ਜੇ ਮੁੰਡਾ ਇਹਦੇ ਕੋਲ ਰਹੇਗਾ। ਜੇ ਫਿਰ ਉਹੀ ਜਾ ਕੇ ਰੋਲਾ ਪਾਣਾ, ਫਿਰ ਨਹੀਂ ਅਸੀਂ ਭੇਜਣੀ।
ਮਾਵਾਂ ਸੁਣਿਆ ਸੀ ਧੀਆਂ ਦਾ ਘਰ ਖਰਾਬ ਕਰਦੀਆਂ ਨੇ, ਪਰ ਅੱਜ ਅਸੀਂ ਅੱਖਾਂ ਨਾਲ ਦੇਖ ਲਿਆ ਹੈ, ਪਛਤਾਓਗੇ ਤੁਸੀਂ।
ਉਹ ਕੋਈ ਨਾ ਨਾਨੀ ਜੀ, ਅਸੀਂ ਪਛਤਾਣਾ ਪਛਤਾ ਲਾਂਗੇ, ਪਰ ਰੱਬ ਦਾ ਵਾਸਤਾ ਹੁਣ ਤੁਸੀਂ ਇੱਥੋਂ ਜਾਓ।
ਤਮੀਜ਼ ਨਾਲ ਬੋਲ ਓਏ, ਤੈਨੂੰ ਪਤਾ ਨਹੀਂ ਵੱਡਿਆਂ ਨੂੰ ਕਿੱਦਾਂ ਬੋਲੀਦਾ ਹੁੰਦਾ? ਮੈਨੂੰ ਤਾਂ ਲੱਗਦਾ ਤੁਹਾਨੂੰ ਦੋਨੋਂ ਭੈਣ ਭਰਾਵਾਂ ਨੂੰ ਅਕਲ ਨਹੀਂ ਹੈਗੀ ਬੋਲਣ ਦੀ।
ਕੋਈ ਨਹੀਂ ਜੀ, ਅਸੀਂ ਸਿਖਾ ਦਾਂਗੇ ਅਕਲ। ਹੁਣ ਤੁਸੀਂ ਸਾਡਾ ਜ਼ਿਆਦਾ ਜਲੂਸ ਨਾ ਕੱਢੋ, ਤੁਰਦੇ ਲੱਗੋ ਇੱਥੋਂ।
ਸਾਰਾ ਟੱਬਰ ਹੀ ਕਮਲਾ ਹੈ, ਤੁਸੀਂ ਮੁੰਡੇ ਫਸਾ ਲਏ ਇੱਥੇ। ਚਲੋ।
ਜੈਸਮੀਨ ਦੀਦੀ, ਘੱਟੋ ਘੱਟ ਲੱਡੂ ਨੂੰ ਦੇਖਣ ਤਾਂ ਦਿਓ।
ਤੈਨੂੰ ਸੁਣਿਆ ਨਹੀਂ ਇੱਕ ਵਾਰੀ ਜਦ ਮੈਂ ਤੈਨੂੰ ਕਿਹਾ ਕਿ ਉਹਦੇ ਤੇ ਮੈਂ ਤੇਰਾ ਪਰਛਾਵਾਂ ਵੀ ਨਹੀਂ ਪੈਣ ਦੇਣਾ।
ਇਹਨੇ ਤਾਂ ਭਾਈ ਗਲਤ ਕੀਤਾ, ਇਹ ਤੇ ਜਮਾਂ ਹੀ ਬਦਲੀ ਪਈ ਏ।
ਮੈਂ ਤੇ ਨਾ ਤੁਹਾਨੂੰ ਇੱਥੋਂ ਜਾਂਦੇ ਹੀ ਕਹਿ ਦਿੱਤਾ ਸੀਗਾ, ਦੇਖਿਆ ਆਪਣੀ ਮਾਂ ਦੇ ਮਗਰ ਲੱਗ ਕੇ ਕਿੰਨਾ ਬਦਲੀ ਪਈ ਏ।
ਜ਼ਿਆਦਾ ਚਿਰ ਨਾ ਪੇਕੇ ਵੀ ਗੁਜ਼ਾਰੇ ਨਹੀਂ ਹੁੰਦੇ, ਪਤਾ ਨਹੀਂ ਪੇਕੇ ਨੇ ਕਿਹੜੇ ਮਤਲਬ ਨੂੰ ਰੱਖੀ ਹੋਈ ਏ।
ਉਹਦੀ ਮਾਂ ਨਾ ਜਦੋਂ ਮੰਮੀ ਗੱਲ ਕਰਦੀ ਪਈ ਸੀ ਨਾ, ਮੈਂ ਤਾਂ ਉਹਦੀਆਂ ਅੱਖਾਂ ਹੀ ਪੜ੍ਹ ਲਈਆਂ ਸੀ। ਉਹ ਤਾਂ ਇਹੀ ਸੋਚ ਰਹੀ ਸੀ ਵੀ ਲਾ ਲਓ ਹੁਣ ਤੁਸੀਂ ਜਿਹੜਾ ਜ਼ੋਰ ਲਾਣਾ, ਹੁਣ ਨਹੀਂ ਅਸੀਂ ਜੈਸਮੀਨ ਨੂੰ ਭੇਜਦੇ।
ਜੋ ਆਪਣੇ ਘਰ ਵਿੱਚ ਹੋਇਆ ਨਾ, ਸਿਰ ਇਹਦੀ ਗਲਤੀ ਤੇਰੀ ਏ।
ਮੇਰੀ ਕੀ ਗਲਤੀ ਏ? ਮੈਂ ਤਾਂ ਇਹੀ ਚਾਹੁੰਦੀ ਸੀ ਵੀ ਦਰਾਣੀਆਂ ਜਠਾਣੀਆਂ ਦੋਨੋਂ ਜੁੜ ਕੇ ਰਹਿਣ।
ਜਿੱਥੇ ਜਠਾਣੀ ਦਾ ਬੱਚਾ ਦਰਾਣੀ ਨੂੰ ਦੇਤਾ, ਇੱਕ ਛੱਤ ਥੱਲੇ ਰਹਿਣਾ ਸੀ, ਉੱਥੇ ਤਾਂ ਕਲੇਸ਼ ਪੈਣਾ ਹੀ ਸੀ। ਗੱਲ ਤਾਂ ਇਹੀ ਏ, ਜੇ ਤੂੰ ਬਾਹਰੋਂ ਬੱਚਾ ਦਵਾ ਦਿੰਦੀ, ਘਰ ਨਾ ਕਲੇਸ਼ ਵੀ ਨਾ ਪੈਂਦਾ।
ਗੱਲ ਤਾਂ ਮੰਮੀ ਤੇਰੀ ਸਹੀ ਏ, ਜੇ ਮੈਂ ਬਾਹਰੋਂ ਬੱਚਾ ਦਵਾ ਦਿੰਦੀ ਨਾ ਤੇ ਅੱਜ ਇਹ ਦਰਾਣੀਆਂ ਜਠਾਣੀਆਂ ਲੜ ਲੜ ਕੇ ਕਮਲੀਆਂ ਵੀ ਨਾ ਹੁੰਦੀਆਂ।
ਜੋ ਹੋਣਾ ਸੀ ਹੁਣ ਹੋ ਗਿਆ ਏ, ਹੁਣ ਤੂੰ ਜਵਾਕ ਰਾਧਿਕਾ ਨੂੰ ਦਵਾ।
ਜੇ ਮੰਮੀ ਆਪਾਂ ਰਾਧਿਕਾ ਨਾਲ ਤੇ ਪਵਨ ਨਾਲ ਗੱਲ ਕਰ ਲਈਏ ਵੀ ਛੱਡੋ ਪਰੇ ਇਹਦਾ ਜਵਾਕ, ਆਪਾਂ ਬਾਹਰੋਂ ਹੀ ਲੈ ਲੈਂਦੇ ਹਾਂ।
ਹੁਣ ਲੱਡੂ ਨਾਲ ਪੈ ਗਿਆ ਉਹਨਾਂ ਦਾ ਮੋਹ, ਹੁਣ ਮਾਂ ਪਿਓ ਉਹੀ ਨੇ, ਹੁਣ ਤੈਨੂੰ ਔਖੇ ਸੌਖੇ ਕਹਿਣਾ ਹੀ ਪੈਣਾ ਹੈ। ਮੈਨੂੰ ਤਾਂ ਇਹ ਦਿਸਦਾ ਪਿਆ ਕਿ ਤੇਰੇ ਮੁੰਡੇ ਹੀ ਨਾ ਲੜ ਪੈਣ।
ਨਾ ਨਾ ਮੰਮੀ, ਕੁਛ ਚੰਗਾ ਬੋਲ। ਅੱਗੇ ਨੂੰਹਾਂ ਲੜ ਲੜ ਕੇ ਕਮਲੀਆਂ ਹੋਈਆਂ ਪਈਆਂ ਨੇ, ਹੁਣ ਮੁੰਡੇ ਕਿਉਂ ਲੜਨਗੇ?
ਜਿਵੇਂ ਪਵਨ ਦਾ ਮੋਹ ਹੈ ਬੱਚੇ ਨਾਲ, ਏਦਾਂ ਸ਼ੀਸ਼ ਦਾ ਵੀ ਮੋਹ ਹੋਏ, ਉਹ ਬੱਚੇ ਬਿਨਾਂ ਕਿੰਨਾ ਚਿਰ ਰਹਿ ਲੂਗਾ?
ਹੁਣ ਵੱਡੇ ਮੁੰਡੇ ਨੂੰ ਵੀ ਲੈ ਕੇ ਟੁਰ ਗਈ ਏ, ਹੁਣ ਆਸ਼ੀਸ਼ ਵੱਡੇ ਮੁੰਡੇ ਬਗੈਰ ਕਿਸ ਤਰ੍ਹਾਂ ਰਹੇਗਾ?
ਚੱਲ ਕੋਈ ਨਹੀਂ, ਮੈਂ ਇੱਥੇ ਹੀ ਹਾਂ, ਕਰਨੇ ਆ ਕੋਈ ਹੱਲ ਇਹਦਾ।
ਜੈਸਮੀਨ, ਰੱਬ ਦੀ ਸਹੁੰ ਲੱਗੇ, ਉਹਨਾਂ ਨੂੰ ਨਾ ਜਵਾਬ ਦੇ ਦੇ ਕੇ ਮਜ਼ਾ ਹੀ ਆ ਗਿਆ।
ਮੰਮੀ, ਉਹਨਾਂ ਨੂੰ ਮੈਂ ਜਵਾਬ ਨਾ ਦਿੰਦੀ ਤੇ ਹੋਰ ਕੀ ਕਰਦੀ? ਤੇਰੇ ਹੱਥ ਲੱਗ ਗਏ ਮੰਮੀ ਇਹਨੂੰ ਬੇਗਾਨਿਆਂ ਦੇ, ਹੁਣ ਨੀ ਇਹਨੂੰ ਮੈਂ ਕਿਤੇ ਜਾਣ ਦੇਣਾ।
ਭੈਣੇ, ਸਾਰੀ ਜ਼ਿੰਦਗੀ ਇਸ ਘਰ 'ਚ ਬਹਿ ਜਾ, ਤੇਰਾ ਭਰਾ ਤੈਨੂੰ ਪੂਰੀ ਜ਼ਿੰਦਗੀ ਇਸ ਘਰ 'ਚ ਰੋਟੀ ਬਣਾ ਕੇ ਖਿਲਾ ਸਕਦਾ ਆ, ਪਰ ਜਵਾਕ ਉਹਨਾਂ ਦੇ ਝੋਲੇ ਨਹੀਂ ਪਾ ਦੂ।
ਵੀਰੇ, ਹੁਣ ਭਾਵੇਂ ਮੈਂ ਜਿੱਥੇ ਮਰਜ਼ੀ ਰਵਾਂ, ਲੱਡੂ ਨੂੰ ਮੈਂ ਆਪਣੇ ਤੋਂ ਦੂਰ ਨਹੀਂ ਕਰਨਾ। ਬਥੇਰੀ ਸਜ਼ਾ ਦੇ ਲਈ ਆਪਣੇ ਤੋਂ ਦੂਰ ਕਰਕੇ।
ਗੱਲ ਤਾਂ ਇਹੀ ਹੈ ਜੈਸਮੀਨ, ਜੇ ਪਹਿਲਾਂ ਇਹ ਗੱਲ ਕਰ ਲੈਂਦੀ, ਇੰਨਾ ਕਲੇਸ਼ ਨਹੀਂ ਸੀ ਵਧਣਾ।
ਮੰਮੀ, ਜਿਹੜੀ ਗਲਤੀ ਕਰਨੀ ਸੀ ਮੈਂ ਕਰ ਲਈ, ਪਰ ਹੁਣ ਮੈਂ ਆਪਣੀ ਗਲਤੀ ਸੁਧਾਰਦੀ ਤੇ ਪਈ ਆ, ਉਹਨਾਂ ਤੋਂ ਜਵਾਕ ਵਾਪਸ ਲੈ ਕੇ।
ਬਿਲਕੁਲ ਫਿਕਰ ਨਾ ਕਰ, ਜਵਾਕ ਤੇਰਾ ਤੇਰੇ ਕੋਲ ਰਹੂਗਾ। ਹੁਣ ਆਂਦਾ ਜਿਹੜਾ ਆਂਦੇ।
ਮੰਮੀ, ਹੁਣ ਛੱਡੋ, ਬਾਰ-ਬਾਰ ਇਹੀ ਗੱਲ ਤੇ ਗੱਲਾਂ ਕਰਕੇ ਨਾ ਸਿਰ ਜਿਹਾ ਦੁਖਣ ਲੱਗ ਪਿਆ। ਹੁਣ ਇਹ ਗੱਲਾਂ ਤੇ ਮਿੱਟੀ ਪਾਓ। ਚਲਾ ਲੱਡੂ, ਆਪਾਂ ਗੇੜੇ ਕੱਟ ਕੇ ਆਈਏ।
ਵੇ ਤੂੰ ਇੱਥੇ ਆ ਕੇ ਬੈਠ ਮੇਰੇ ਕੋਲੇ।
ਹਾਂਜੀ ਮੰਮੀ, ਦੱਸੋ।
ਵੇ ਤੂੰ ਉਹਨੂੰ ਕਹੀ ਜਾਂਦਾ ਸਾਰੀ ਉਮਰ ਦੀਦੀ ਮੈਂ ਤੈਨੂੰ ਇੱਥੇ ਰੱਖ ਲੂੰਗਾ, ਜੋ ਇੱਥੇ ਬੈਠੀ ਰਹੂਗੀ, ਆਪਾਂ ਜਿਹੜਾ ਦੋਨਾਂ ਨੇ ਸੋਚਿਆ ਉਹ ਕਿੱਦਾਂ ਪੂਰਾ ਹੋਊਗਾ?
ਉਹ ਇਹ ਗੱਲਾਂ ਤਾਂ ਕਹਿਣ ਵਾਲੀ ਹੁੰਦੀ ਆ ਮੰਮੀ। ਨਾਲੇ ਮੈਂ ਇੱਕ ਗੱਲ ਦਾ ਹਿਸਾਬ ਲਾਇਆ, ਗੱਲ ਤੁਹਾਨੂੰ ਵੀ ਨਹੀਂ ਕਰਨੀ ਆਉਂਦੀ।
ਹਾਂ, ਮੈਂ ਕਿਹੜੀ ਗੱਲ ਨਹੀਂ ਕੀਤੀ? ਸਾਰੀ ਗੱਲ ਤਾਂ ਮੈਂ ਬਰਾਬਰ ਕੀਤੀ ਆ।
ਜਦੋਂ ਰਾਧਿਕਾ ਭੈਣ ਦੇ ਪੈਰੀ ਪਈ ਸੀ, ਉਦੋਂ ਆਪਣੀ ਸ਼ਰਤ ਰੱਖ ਦਿੰਦੇ ਵੀ ਅਸੀਂ ਆਹ ਸ਼ਰਤ ਤੇ ਜਵਾਕ ਵਾਪਸ ਦੇਣਾ।
ਪੁੱਤਰਾ, ਤੂੰ ਹਜੇ ਆਪਣੀ ਮਾਂ ਨੂੰ ਸਮਝਿਆ ਨਹੀਂ ਹੈਗਾ। ਜਦੋਂ ਸਾਹਮਣੇ ਵਾਲਾ ਖੇਡ ਖੇਡ ਥੱਕ ਗਿਆ ਹੁੰਦਾ ਨਾ, ਤੇਰੀ ਮਾਂ ਉਦੋਂ ਖੇਡਦੀ ਆ। ਜਲਦੀ ਨਵਾਂ ਪਾਸਾ ਸੁੱਟਾਂਗੇ।